ਸਤਿ ਸ੍ਰੀ ਅਕਾਲ ਜੀ, Punjabi Veg Food 1469 ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਵਾਲੀ ਰੈਸਪੀ ਹੈ ਜਿਹੜੀ, ਉਹ ਬਹੁਤ ਹੀ ਅੱਛੀ ਤੇ ਬਹੁਤ ਹੀ ਲੁਭਾਉਣੀ ਜਿਹੀ ਚੀਜ਼ ਆ, ਕਿਉਂਕਿ ਤੁਸੀਂ ਹੁਣ ਆਪ ਹੀ ਦੇਖ ਕੇ ਦੱਸਣਾ ਕਿ ਇਹ ਹੈਗੇ ਆਪਣੇ ਮਰੁੰਡੇ ਜਿਨ੍ਹਾਂ ਨੂੰ ਬੋਲਦੇ, ਅਸੀਂ ਇਹਨਾਂ ਨੂੰ ਫੁੱਲੀਆਂ ਵੀ ਬੋਲਦੇ, ਇਹ ਆਪਣੇ ਚਿਰਵੜੇ। ਹੁਣ ਤੁਸੀਂ ਦੇਖ ਸਕਦੇ ਆ ਕਿ ਇਹਨਾਂ ਤੋਂ ਆਪਾਂ ਕਿਹੜੀ ਡਿਸ਼ ਜਿਹੜੀ ਉਹ ਫਟਾਫਟ ਤੇ ਸਟੋਰ ਕਰਕੇ ਰੱਖਣ ਵਾਲੀ ਬਣ ਸਕਦੀ ਆ। ਤੇ ਆਪਾਂ ਇਹਦੇ ਵਾਸਤੇ ਲੈ ਲਿਆ ਏ ਮਸਾਲੇ। ਇਹ ਲਈ ਆਪਾਂ ਸੌਂਫ, ਕਾਲਾ ਨਮਕ, ਧਨੀਆ ਪਾਊਡਰ, ਜੀਰਾ ਪਾਊਡਰ, ਚਿੱਟਾ ਨਮਕ, ਚੀਨੀ ਤੇ ਇਹ ਲਿਆ ਆਪਾਂ ਨਾਰੀਅਲ ਬੂਰਾ। ਇਹਦੀ ਜਗ੍ਹਾ ਤੁਸੀਂ ਜੇਕਰ ਤੁਹਾਡੇ ਕੋਲ ਦੂਜਾ ਉਹ ਠੂਠੀ ਟਾਈਪ ਨਾਰੀਅਲ, ਉਹਨੂੰ ਵੀ ਕੱਟ ਕੇ ਲੈ ਸਕਦੇ ਆ। ਮੂੰਗਫਲੀ ਦੀ ਗਿਰੀ, ਚਨਾ ਦਾਲ, ਤੇ ਇੱਧਰ ਲਈ ਆਪਾਂ ਹਰੀ ਮਿਰਚ ਤੇ ਕੜੀ ਪੱਤਾ। ਤੇ ਬਸ ਝੱਟ ਤੇ ਪੱਟ ਵਾਲੀ ਰੈਸਪੀ ਆ, ਪਰ ਇਹਦਾ ਮੈਥਡ ਜਿਹੜਾ ਉਹ ਤੁਸੀਂ ਜ਼ਰੂਰ ਦੇਖਣਾ, ਵੀਡੀਓ ਦੇ ਨਾਲ ਬਣਿਆ ਰਹਿਣਾ ਅੰਤ ਤੱਕ। ਤੇ ਇੱਧਰ ਆਪਾਂ ਰੱਖ ਲਈ ਸੀਗੀ ਕੜਾਹੀ, ਤੇ ਕੜਾਹੀ ਦੇ ਵਿੱਚ ਆਪਾਂ ਪਾ ਦਿੰਨੇ ਆ ਚਿੜਵੜੇ, ਤੇ ਇਸ ਦੇ ਨਾਲ ਹੀ ਆਪਾਂ ਪਾ ਦਾਂਗੇ ਮਰੁੰਡਾ ਫੁੱਲੀਆਂ। ਉਧਰ ਆਪਾਂ ਓਨਾ ਟਾਈਮ ਇੱਕ ਮਿਕਸੀ ਲੈ ਲਈ ਆ ਤੇ ਇਹਦੇ ਵਿੱਚ ਪਾ ਕੇ ਆਪਾਂ ਸਾਰੇ ਹੀ ਇਹਨਾਂ ਮਸਾਲਿਆਂ ਦਾ ਬਣਾ ਲਾਂਗੇ ਫਾਈਨ ਪਾਊਡਰ। ਜੀ, ਆਪਣੇ ਮਸਾਲਿਆਂ ਦਾ ਦੇਖੋ ਫਾਈਨ ਪਾਊਡਰ ਬਣ ਚੁੱਕਾ ਵਾ ਤੇ ਇੰਨੀ ਵਧੀਆ ਇਹਨਾਂ ਦੀ ਸਮੈਲ ਤੇ ਮਹਿਕ ਆ ਰਹੀ ਹੈ ਨਾ, ਦੇਖੋ ਲਾਗੇ ਤੋਂ ਕਰਕੇ। ਵੈਸੇ ਵੀ ਇਹੋ ਜਿਹਾ ਮਸਾਲਾ ਜਿਹੜਾ ਬਣਾ ਕੇ ਘਰ ਦੇ ਵਿੱਚ ਰੱਖ ਹੀ ਲੈਣਾ ਚਾਹੀਦਾ ਵਾ। ਤੇ ਇਹ ਹੈਗੇ ਆਪਣੇ ਚਿੜਵੜੇ ਤੇ ਫੁੱਲੀਆਂ। ਇਹ ਇੱਕ ਸਾਈਡ ਤੋਂ ਮਾੜੀਆਂ ਜਿਹੀਆਂ ਮੇਰੇ ਕੋਲੋਂ ਥੋੜਾ ਜਿਹਾ ਹਲਾਈਆਂ ਨਹੀਂ ਸੀ ਗਈਆਂ ਤੇ ਇਸ ਤਰ੍ਹਾਂ ਹੋ ਗਈਆਂ। ਇਹਨਾਂ ਨੂੰ ਆਪਾਂ ਹੁਣ ਵਿੱਚੋਂ ਕੱਢ ਦੇਵਾਂਗੇ, ਠੀਕ ਆ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਕਰੰਚੀ ਜਿਹੀਆਂ ਹੀ ਕਰ ਲੈਣਾ ਹੁੰਦਾ ਵਾ, ਜਦੋਂ ਤੱਕ ਇਹਨਾਂ ਦੀ ਇਸ ਤਰ੍ਹਾਂ ਕਰੰਚੀ ਨਾ ਹੋ ਜਾਣ, ਠੀਕ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਇੱਕ ਬਾਉਲ ਦੇ ਵਿੱਚ। ਹਾਂਜੀ, ਉਹੀ ਕੜਾਹੀ ਆਪਾਂ ਸਾਫ਼ ਕਰਕੇ ਦੁਬਾਰਾ ਤੋਂ ਲੈ ਲਈ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ, ਮਸਟਰਡ ਆਇਲ, ਠੀਕ ਆ। ਇਹ ਤੁਸੀਂ ਜਿੰਨੀ ਅਮਾਉਂਟ ਦੇ ਵਿੱਚ ਆਪਣਾ ਚਿੜਵੜੇ ਲਏ ਆ, ਓਨਾ ਹੀ ਹਿਸਾਬ ਦੇ ਨਾਲ ਤੇਲ ਲੈ ਸਕਦੇ ਆ। ਤੇ ਇਹ ਮੈਂ ਮਸਟਰਡ ਆਇਲ ਇਸ ਕਰਕੇ ਲਿਆ ਕਿ ਇਹ ਮਤਲਬ ਕਿ ਆਪਣਾ ਜਿਹੜੀ ਵੀ ਕੋਈ ਚੀਜ਼ ਆਪਾਂ ਬਣਾਉਂਦੇ ਆ, ਉਹ ਹੈਲਥ ਵਾਸਤੇ ਜਿਹੜੀ ਆ ਹਰ ਇੱਕ ਹੀ ਵਧੀਆ ਹੋਵੇ, ਕਿਉਂਕਿ ਇਹ ਆਪਣੇ ਸਾਰਿਆਂ ਨੇ ਹੀ ਖਾ ਲੈਣੇ ਆ, ਬੱਚਿਆਂ ਨੇ ਵੀ, ਬਜ਼ੁਰਗਾਂ ਨੇ ਵੀ, ਸਾਰਿਆਂ ਲਈ। ਇਹੋ ਜਿਹੇ ਠੰਡ ਦੇ ਮੌਸਮ ਦੇ ਵਿੱਚ ਹਰ ਚੀਜ਼ ਆ ਜਿਹੜੀ ਮਤਲਬ ਕਿ ਉਹ ਖੋਆ, ਵੇਸਣ, ਅਲਸੀ ਹੀ ਨਹੀਂ ਹੋਣੀ ਚਾਹੀਦੀ। ਕੋਈ ਚੀਜ਼ਾਂ ਲਾਈਟ ਵੇਟ ਵੀ ਹੋਣੀਆਂ ਚਾਹੀਦੀਆਂ, ਕਿਸੇ ਟਾਈਮ ਆਪਣਾ ਦਿਲ ਕਰਦਾ ਵਾ। ਤੇ ਤੁਸੀਂ ਮਤਲਬ ਫਟਾਫਟ ਬਣਨ ਵਾਲੀ ਇਹ ਰੈਸਪੀ ਜਿਹੜੀ ਤਿਆਰ ਕਰ ਸਕਦੇ ਆ। ਇਹਦੇ ਵਿੱਚ ਹੋਰ ਵੀ ਗੁੱਡ ਚੀਜ਼ ਹੋ ਗਈ ਕਿ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾਇਆ ਵਾ। ਤੇ ਚਲੋ, ਤੇਲ ਆਪਣਾ ਜਿਹੜਾ ਉਹ ਗਰਮ ਹੋ ਚੱਲਿਆ ਵਾ। ਤੇਲ ਆਪਣਾ ਕਾਫੀ ਗਰਮ ਹੋ ਚੁੱਕਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਗਿਰੀ। ਗੈਸ ਨੂੰ ਆਪਾਂ 2 ਮਿੰਟ ਵਾਸਤੇ ਬੰਦ ਹੀ ਕਰ ਦਿੰਦੇ ਆ, ਕਿਉਂਕਿ ਆਪਣਾ ਤੇਲ ਜਿਹੜਾ ਕਾਫੀ ਗਰਮ ਆ। ਇਹਦੇ ਵਿੱਚ ਆਪਾਂ ਪਾ ਦਾਂਗੇ ਚਣਾ ਦਾਲ। ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਆ, ਪਰ ਇਹਦੇ ਨਾਲ ਜਿਹੜਾ ਟੇਸਟ ਆ ਨਾ, ਉਹ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਇਹ ਭੁੱਜੀ ਹੋਈ ਚਨਾ ਦਾਲ ਹੈ ਜੀ, ਕੱਚੀ ਚਨਾ ਦਾਲ ਜਿਹੜੀ ਆ ਉਹ ਨਹੀਂ ਪਾਉਣੀ ਆਪਾਂ। ਇੱਥੇ ਆਪਾਂ ਸਾਬਤ ਵੀ ਪਾ ਸਕਦੇ ਆ ਚਣੇ, ਇਹ ਤੁਹਾਡੀ ਖੁਦ ਦੀ ਵਿਸ਼ ਆ। ਇਸ ਦੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਫਰੈਸ਼ ਧੋਤਾ ਹੋਇਆ ਕੜ੍ਹੀ ਪੱਤਾ। ਇਹਦੇ ਨਾਲ ਤਾਂ ਹੋਰ ਵੀ ਚਾਰ ਚੰਨ ਲੱਗ ਜਾਂਦੇ ਆ। ਕੜ੍ਹੀ ਪੱਤੇ ਦਾ ਟੇਸਟ ਇੰਨਾ ਕੁ ਵਧੀਆ ਨਾ ਕਿ ਮੈਂ ਬਿਆਨ ਨਹੀਂ ਕਰ ਸਕਦੀ। ਜਦੋਂ ਇਹਦਾ ਕੱਚੇ ਦੀ ਵੀ ਮਹਿਕ ਆਉਂਦੀ ਹੈ, ਬਹੁਤ ਹੀ ਅੱਛੀ ਮਹਿਕ ਆਉਂਦੀ ਹੈ। ਹੁਣ ਪਾਵਾਂਗੇ ਆਪਾਂ ਕੱਟੀ ਹੋਈ ਹਰੀ ਮਿਰਚ। ਥੋੜ੍ਹੀ ਮਿਰਚ ਆਪਾਂ ਜਿਹੜੀ ਆ ਉਹ ਮਤਲਬ ਪੀਸਾਂ 'ਚ ਕੱਟ ਲਈ ਸੀ ਤੇ ਥੋੜ੍ਹੀ ਜਿਹੀ ਆਪਾਂ ਬਰੀਕ ਪੀਸਾਂ ਦੇ ਵਿੱਚ ਕੱਟੀ ਸੀਗੀ। ਤੇ ਮਿਰਚ ਆ ਜਿਹੜੀ, ਜਿੰਨੀ ਕੁ ਤੁਸੀਂ ਖਾਂਦੇ ਆ ਓਨੀ ਕੁ ਵੀ ਪਾ ਸਕਦੇ ਆ ਆਪਣੀ, ਓਨਾ ਕੁ ਤਿੱਖਾਪਨ ਕਰੋਗੇ। ਤੇ ਇਸ ਦੇ ਨਾਲ ਮੈਂ ਪਾ ਦਿੰਨੀ ਆ 2 ਚਮਚ ਨਾਰੀਅਲ ਬੂਰਾ। ਯਾਨੀ ਕਿ ਜੇ ਤੁਹਾਡੇ ਕੋਲ ਇੱਥੇ, ਮੈਂ ਪਹਿਲਾਂ ਵੀ ਦੱਸ ਚੁੱਕੀ ਆ ਕਿ ਉਸ ਤਰ੍ਹਾਂ ਤੁਹਾਡੇ ਘਰ ਅਸੀਂ ਠੂਠੀ ਬੋਲਦੇ ਆ, ਠੂਠੀ ਜਾਂ ਨਾਰੀਅਲ ਜੁੱਟ ਹੈਗਾ, ਤੁਸੀਂ ਉਹਨੂੰ ਕੱਟ ਕੇ ਵੀ ਪਾ ਸਕਦੇ ਆ, ਉਹ ਵੀ ਬਹੁਤ ਵਧੀਆ ਲੱਗੇਗਾ। ਠੀਕ ਆ, ਤੇ ਇਸ ਤਰ੍ਹਾਂ ਤੁਸੀਂ ਨਾਰੀਅਲ ਬੂਰਾ ਵੀ ਪਾ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਥੋੜ੍ਹਾ ਰੋਸਟ। ਹਾਂਜੀ, ਹੁਣ ਇਹਦੇ ਵਿੱਚ ਜਾਊਗਾ ਥੋੜ੍ਹਾ ਹਲਦੀ ਪਾਊਡਰ, ਜੋ ਕਿ ਇਹਦਾ ਮੇਨ ਕਲਰ ਆ। ਤੇ ਇਸ ਦੇ ਨਾਲ ਹੀ ਇਹਦੇ ਵਿੱਚ ਜਾਊਗੀ ਥੋੜ੍ਹੀ ਜਿਹੀ ਦੇਗੀ ਮਿਰਚ। ਇਹਦੀ ਕੋਈ ਵੀ ਮੇਜਰਮੈਂਟ ਨਹੀਂ ਹੈਗੀ, ਇਹ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਆ। ਤੇ ਇਹਦੇ ਨਾਲ ਹੀ ਆਪਾਂ ਪਾ ਦਾਂਗੇ ਅੱਧਾ ਚਮਚ ਆਮਚੂਰ ਪਾਊਡਰ। ਠੀਕ ਆ, ਤੁਸੀਂ ਨਿੰਬੂ ਵੀ ਨਿਚੋੜ ਸਕਦੇ ਆ। ਠੀਕ ਆ, ਚਾਟ ਮਸਾਲਾ ਵੀ ਵਰਤ ਸਕਦੇ ਆ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਪਣੇ ਚਿੜਵੜੇ ਤੇ ਮੁਰਮੁਰਾ ਫੁੱਲੀਆਂ। ਲਓ ਜੀ, ਆਪਾਂ ਕਰ ਲਿਆ ਆਪਣਾ ਪੋਹਾ ਤੇ ਮੋਰਿੰਡਾ ਮਿਕਸ। ਲਓ ਜੀ, ਦੇਖ ਸਕਦੇ ਤੁਸੀਂ। ਆ ਗਈ ਵਾਰੀ ਹੁਣ ਆਪਣੇ ਉਸ ਮਸਾਲੇ ਦੀ, ਜਿਹੜਾ ਕਿ ਆਪਾਂ ਪਹਿਲੋਂ ਗ੍ਰਾਈਂਡ ਕਰ ਚੁੱਕੇ ਹਾਂ। ਇਹਦੇ ਵਿੱਚ ਮੈਂ ਭਰ ਕੇ 2 ਚਮਚ ਜਿਹੜੇ ਉਹ ਪਾ ਦਿੱਤੇ ਆ ਮਸਾਲੇ ਦੇ। ਮਸਾਲਾ ਆਪਾਂ ਜਿਹੜਾ ਉਹ ਇਹਦੀ ਅਮਾਉਂਟ ਤੋਂ ਵੱਧ ਮਿਕਸ ਕੀਤਾ ਸੀਗਾ, ਕਿਉਂਕਿ ਇਹ ਹੋਰ ਵੀ ਬੜੀਆਂ ਚੀਜ਼ਾਂ ਦੇ ਵਿੱਚ ਕੰਮ ਆ ਜਾਂਦਾ ਵਾ ਤੇ ਮੈਂ ਤੁਹਾਨੂੰ ਦੱਸੂੰਗੀ। ਇਸ ਤਰ੍ਹਾਂ ਦੇ ਮਸਾਲੇ ਤੁਸੀਂ ਜਿਹੜੇ ਆ ਉਹ ਘਰ ਵਿੱਚ ਬਣਾ ਕੇ ਜ਼ਰੂਰ ਰੱਖ ਛੱਡਿਆ ਕਰੋ, ਕਿਉਂ ਅੱਜ ਕੱਲ੍ਹ ਤਾਂ ਬਹੁਤ ਹੀ ਜ਼ਿਆਦਾ ਕੱਚ ਦੀਆਂ ਹੈ ਨਾ ਡੱਬੀਆਂ ਡੁੱਬੀਆਂ ਜਿਹੀਆਂ, ਮਤਲਬ ਜਾਰ ਕਹਿੰਦੇ ਆ ਤਾਂ ਮੈਨੂੰ ਹੋਰ ਤਰ੍ਹਾਂ ਦੇ ਲੱਗਦਾ, ਕਹਿਣਾ ਪੈਂਦਾ ਕਈ ਵਾਰੀ ਵੀਡੀਓ ਦੇ ਵਿੱਚ। ਤੇ ਉਹ ਲਿਆ ਕੇ ਤੁਸੀਂ ਸੈੱਟ ਤੇ ਇੱਕ ਸੈੱਟ ਜਿਹੜਾ ਨਾ ਉਹ ਮਸਾਲਿਆਂ ਵਾਸਤੇ ਹੀ ਲਾ ਲਿਆ ਕਰੋ, ਜਿਹਦੇ ਵਿੱਚ ਇਸ ਤਰ੍ਹਾਂ ਆਪਾਂ ਮਸਾਲੇ ਬਣਾ ਕੇ ਰੱਖੇ ਹੋਣ। ਸਾਨੂੰ ਤਾਂ ਚਲੋ ਵੀਡੀਓ ਦਾ ਕਰਕੇ ਦਿਖਾਉਣਾ ਪੈਂਦਾ ਵਾ, ਤਾਂ ਫਿਰ ਉਦੋਂ ਤੇ ਨਹੀਂ ਤੇ ਇਹ ਵਾਲੀਆਂ ਚੀਜ਼ਾਂ ਫਿਰ ਆਪਣੀ 5 ਮਿੰਟ ਦੀ ਹੀ ਰੈਸਪੀ ਰਹਿ ਜਾਂਦੀ ਹੈ, ਜਦੋਂ ਆਪਾਂ ਸਾਰੇ ਮਸਾਲੇ ਜਿਹੜੇ ਆ ਪਹਿਲਾਂ ਤਿਆਰ ਕਰਕੇ ਕਿਸੇ ਵੀ ਡਿਸ਼ ਦੇ ਰੱਖੇ ਹੁੰਦੇ ਆ।
ਤੇ ਹੁਣ ਜਿਹੜੀ ਮਹਿਕ ਆ, ਇਹ ਸਿਰਫ ਸਾਨੂੰ ਮਹਿਸੂਸ ਹੋ ਰਹੀ ਆ ਤੇ ਇਹਦਾ ਟੇਸਟ ਵੀ ਸਾਨੂੰ ਹੀ ਮਹਿਸੂਸ ਹੋਊਗਾ। ਤੁਸੀਂ ਇਹਨੂੰ ਬਣਾ ਕੇ ਖਾਓਗੇ, ਤੁਹਾਨੂੰ ਫਿਰ ਪਤਾ ਚੱਲੇਗਾ ਕਿ ਇਹਦਾ ਟੇਸਟ ਜਿਹੜਾ ਉਹ ਕਿਸ ਤਰ੍ਹਾਂ ਦਾ ਆਇਆ ਵਾ। ਤੇ ਤੁਸੀਂ ਸਾਡੀ ਇਸ ਡਿਸ਼ ਨੂੰ ਬਣਾ ਕੇ ਖਾਣਾ ਤੇ ਇੰਜੋਏ ਕਰਨਾ। ਤੁਸੀਂ ਮੌਸਮ ਦੇਖ ਸਕਦੇ ਆ, ਅੰਗੀਠੀ ਜਾਂ ਕੋਲੇ ਸੇਕਦਿਆਂ ਹੋਇਆਂ ਤੁਸੀਂ ਇਹਨੂੰ ਬਣਾਉਣਾ ਤੇ ਖਾਣਾ। 5 ਮਿੰਟ ਦੀ ਰੈਸਪੀ ਆ। ਤੇ ਸਾਡਾ channel Punjabi Veg Food 1469 subscribe, share, comment, like ਕਰਨਾ ਨਾ ਭੁੱਲਣਾ। ਵੀਡੀਓ ਅੱਛੀ ਲੱਗੇ ਤਾਂ ਸਪੋਰਟ ਵੀ ਕਰ ਦੇਣਾ। Thank you.